ਆ ਦੇ, ਆ ਲੈ, ਆ ਦੇ ਸੀਟ ਤੇ ਲਈ ਫਿਰਦੀ ਆ ਬਾਈ ਗੁੱਡੀ। ਆ ਦੇ ਸਾਡੀ ਕੁੜੀ ਗੁੱਡੀ ਲਈ ਫਿਰਦੀ। ਲੈ ਇਹ ਦਿਖਾ ਤਾਂ ਮੈਨੂੰ ਦਿਖਾ ਤਾਂ ਦੇ ਮਾੜਾ, ਸੌਂ ਗਈ। ਆ ਦੇ ਠਹਿਰ ਜਾ, ਆਪਾਂ ਬਲਬ ਜਗਾ ਲਈਏ ਵੱਡਾ। ਬਲਬ ਜਗਾ ਕੇ ਆਪਾਂ ਦੇਖਦੇ ਆ ਵੀ ਸੁੱਤੀ ਆ ਕਿ ਜਾਗਦੀ ਆ। ਕਿੱਥੇ ਦਿਖਾ ਤਾਂ। ਆ ਦੇ ਵੀ, ਆ ਦੇ ਦਿਖਾ। ਓਏ ਸੁੱਤੀ ਪਈ ਆ ਇਹ। ਆ ਦੇ ਦੇਖਾਈਏ, ਦੇਖੀਏ। ਆ ਦੇ ਲੈ ਵੀ, ਇਹ ਤਾਂ ਆ ਦੇ ਸਾਡੀ ਸੀਟ ਤੇ ਲਈ ਫਿਰਦੀ ਆ ਗੁੱਡੀ, ਆ ਦੇ ਸੁੱਤੀ ਪਈ। ਹੁਣ ਇਹਨੂੰ ਜਗਾ ਦਈਏ ਕਿ ਨਾ ਜਗਾ ਦਈਏ ਪੁੱਤ? ਆਹ ਦੇ ਤੂੰ ਤਾਂ ਅੱਖਾਂ ਦੀਆਂ ਉਹਦੇ ਕਿੱਡੀਆਂ ਅੱਖਾਂ। ਹਾਂ ਓਏ, ਆ ਦੇ ਐਂ ਸੌਂ ਜਾਂਦੀ ਆ ਇਹ, ਹੈ ਨਾ। ਚੱਲ ਇਹਨੂੰ ਸੌਂ ਲੈਣ ਦੇ, ਫਿਰ ਜਦੋਂ ਨਾ ਉੱਠ ਖੜੀ ਫਿਰ ਆਪਾਂ ਇਹਨੂੰ ਫਿਰ ਪਾਣੀ ਪੂਣੀ ਪਿਆਵਾਂਗੇ, ਚਾਹ ਪਿਆਵਾਂਗੇ।
ਇਹ ਪੀਂਦੀ ਨਹੀਂ ਦਾ ਮੂੰਹ ਅੰਦਰ ਨੀ ਜਾਂਦਾ।
ਚੰਗਾ। ਪੀਂਦੀ ਨਹੀਂ ਇਹ?
ਹਾਂ।
ਕੀ ਹੋਇਆ ਤੇ ਮੂੰਹ ਨੂੰ?
ਇਹਨੂੰ ਜਰਾ ਡਾਕਟਰ ਕੋ ਇਹਨੂੰ ਘਰੇ ਜਾਣਾ, ਇਹ ਤਾਂ ਇੱਥੇ ਹੀ ਰਹੂਗੀ। ਫਿਰ ਇਹ ਜਦ ਵੱਡੀ ਹੋਊਗੀ ਤੁਹਾਡੇ ਕੋਲ ਰਹੂਗੀ।
ਜਦੋਂ ਵੱਡੀ ਹੋ ਗਈ ਸਾਡੇ ਕੋਲੇ ਰਹੂ।
ਫਿਰ ਹੋਰ ਦੋ ਲੈ ਕੇ ਆਉਂਗੀ, ਫਿਰ ਉਹ ਵੀ ਵੱਡੀ ਹੋਊਗੀ, ਦੋ ਲੈ ਆਉਂਗੀ।
ਉਹ ਤੇਰਾ ਭਲਾ ਹੋ ਜਾਏ, ਇੰਨੀਆਂ ਪਾ ਕੀ ਕਰਨੀਆਂ ਪੁੱਤ ਇੰਨੀਆਂ?
ਦੋ ਲਾਉਂਗੀ।
ਤੂੰ ਵੀਰਾ ਲਿਆਈ, ਵੀਰਾ।
ਨਹੀਂ, ਮੈਂ ਤਾਂ ਦੋ ਨਾ।
ਲੈ ਪਿਆਰ ਕਰਦੀ ਆ ਉਹਦੇ ਨਾਲ। ਤੂੰ ਫਿਰ ਵੀਰਾ ਨਹੀਂ ਲੈ ਕੇ ਆਉਣਾ?
ਮੈਂ ਨਹੀਂ, ਉਹ ਤਾਂ ਮੈਨੂੰ ਬਹੁਤ ਪਿਆਰ ਵੀ ਨਹੀਂ ਕਰਦਾ, ਆਪੇ ਜੱਗੂ ਕੋਲ ਚਲਾ ਰਹਿਣਾ। ਹੁਣ ਮੈਂ ਦੀਦੀ ਲੈਣ ਬਸ।
ਤੂੰ ਦੀਦੀ ਵੀ ਲੈਣੀ ਆ? ਤੇਰਾ ਭਲਾ ਤੇ ਨਾ ਤੇ ਦੂਜਾ ਜਦੋਂ ਕਾਕਾ ਆਊਗਾ ਤੇ ਉਹ ਪਿਆਰ ਨਹੀਂ ਕਰੂ ਤੇਰੇ ਨਾਲ?
ਨਹੀਂ।
ਨਹੀਂ ਨਹੀਂ ਕਰਦਾ ਹੁੰਦਾ ਪਤਾ, ਤੇਰਾ ਵੀਰਾ ਤਾਂ ਵੀਰਾ ਕਰੂਗਾ ਪਿਆਰ।
ਨਹੀਂ ਨਹੀਂ, ਉਹ ਮੈਨੂੰ ਦੀਦੀ, ਉਹ ਮੈਨੂੰ ਟੇਬਲ ਤੇ ਬਹਿਣਾ, ਉਹ ਫਿਰ ਅੰਦਰ ਚਲੇ ਜਾਊਗਾ।
ਅੱਛਾ, ਇਹ ਟੇਬਲ ਤੇ ਬਹਿ ਜੂ ਹੈ।
ਪੱਦਾ ਡਿੱਗ ਜੂਗਾ।
ਅੱਛਾ, ਤੇ ਹੁਣ ਤੂੰ ਲਕੋਈ ਕਾਹਤੋਂ ਜਾਨੀ ਇਹਨੂੰ?
ਇਹ ਨੀਂਦ ਆਉਂਦੀ ਆ, ਅੱਖਾਂ 'ਚ ਲਾਈਟ ਪੈਂਦੀ ਆ।
ਅੱਖਾਂ 'ਚ ਇਹਦੇ ਲਾਈਟ ਪੈਂਦੀ ਆ ਤੇ ਇਹਨੂੰ ਨੀਂਦ ਆਉਂਦੀ ਆ, ਹੈ?
ਅੱਖਾਂ ਅੰਨ੍ਹੀਆਂ ਹੋ ਜਾਣ, ਦੱਸ ਨਹੀਂ ਆ, ਮੈਂ ਡੱਗ ਜੂਗੀ ਇੱਥੇ।
ਅੱਛਾ ਅੱਛਾ।
ਕੱਲ ਮੈਂ ਸੋਤਾ ਹੁੰਦਾ ਵੀ ਐ ਜਾਈ ਸੀ।
ਹੈਂ?
ਸੋਤਾ ਹੁੰਦਾ ਵੀ ਐ ਜਾਈ।
ਤੂੰ ਹੈ? ਅੱਛਾ।
ਆ ਵੀ ਹੁਣ ਚੌਥੀ ਵੜ ਗਈ।
ਦਿਖਾ ਦਾ ਮੂੰਹ ਦਿਖਾ ਤਾਂ ਫੇਰ ਕੇਰਾ ਮਾੜਾ ਜਿਹਾ। ਆਹ ਇਹ ਮੂੰਹ ਦਿਖਾਉਂਦੀ ਵੀ ਕੁੜੀ ਸਾਡੀ। ਲੈ ਦੇਖੀ ਕਾਕੇ ਦਾ ਬੱਲੇ। ਇਹ ਐ ਨੂੰ ਮੂੰਹ ਕਾਹਤੋਂ ਕਰ ਲੈਂਦਾ ਐ ਜੇ?
ਇਹਨੂੰ ਐਵੇਂ ਕੱਲੇ ਦੀ ਨੀਂਦ ਆਉਂਦੀ ਹੁੰਦੀ ਆ, ਇਹ ਚਾਨਣਾ ਨਿਕਲਦੀ ਹੁੰਦੀ, ਲਾਈਟ ਬੰਦ ਕਰਦੀ ਹੁੰਦੀ ਆ।
ਇਹ ਅੱਛਾ, ਬੰਦ ਕਰਦੀ ਹੁੰਦੀ ਹੈ, ਚਾਨਣ ਨਹੀਂ ਦਿੰਦੀ ਹੈ। ਆਹ ਦੇ
ਲਕੋਲਾ ਠੰਡ ਨਾ ਲੱਗ ਜਾ ਵਿਚਾਰੀ ਨੂੰ।
ਆਹ ਦੇ ਫਿਰਦੀ ਲੈ ਵੇ ਕਿੰਨੀਆਂ ਗੱਲਾਂ ਸੁਣਾਉਂਦੀ ਉਹ ਸਾਡੀ ਸੀਟ ਤੇ ਸਾਡੀ ਕਿੰਨੀਆਂ ਗੱਲਾਂ ਸੁਣਾਉਂਦੀ ਉਹ ਜਵਾਕ ਕਾਕਾ ਲਈ ਫਿਰਦੀ ਆ, ਕਹਿੰਦੀ ਸੁੱਤਾ ਪਿਆ ਇਹ।
ਠੰਡ ਲੱਗ ਜੂ ਵਿਚਾਰੀ ਨੂੰ।
ਇੱਕ ਕਾਕਾ ਕਹਿੰਦੀ ਹੋਰ ਲਿਆਉਂ ਦੀਦੀ, ਹੋਰ ਲਿਆਉਂ, ਉਹ ਤੁਹਾਡੇ ਕੋਲੇ ਰਹੂਗੀ। ਇੰਨੀਆਂ ਕੀ ਕਰਨੀਆਂ ਆਪਾਂ ਪੁੱਤ?
ਦੋ ਹੀ ਸੀ ਮੇਰੇ ਕੋਲ ਬਸ, ਇੰਨੀ ਚ ਖਤਮ ਹੋ ਜਾਣੇ ਬਸ ਇੰਨਾ।
ਆਪਣੀ ਐਂਬਰੇ ਹੈਗੀ ਇੱਕ ਬਸ।
ਆਪਣੇ ਕੋਲ ਐਂਬਰੇ ਹੈਗੀ, ਇੱਕ ਤੂੰ ਹੈਗੀ, ਆਪਾਂ ਬਾਹਲੀਆਂ ਦੀਦੀਆਂ ਕੀ ਕਰਨੀਆਂ?
1 2 3 4 5, 1 2 3 4 5 6 7 8 9।
ਨਾ ਹੀ ਦਊਂਗੀ।
ਹੈਂ?
ਜਦ ਹੈਪੀ ਬਰਥਡੇ ਉਦੋਂ ਦਊਂਗੀ ਇਹ ਗੁੱਡੀਆਂ।
ਅੱਛਾ।
ਜਦੋਂ ਇੱਥੇ ਥਾਂ ਹੋ ਗਿਆ, ਜਦੋਂ ਸੈਂਟਾ ਆ ਗਿਆ, ਉਹ ਸੈਂਟਾ ਨੂੰ ਦਊਂਗੀ। ਤੁਹਾਨੂੰ ਦੋ ਦੋ ਦਊਂਗੀ।
ਅਸੀਂ ਨਹੀਂ ਲੈਣੀਆਂ।
ਅਸੀਂ ਨਹੀਂ ਲੈਣੀਆਂ ਦੋ, ਰਾਣ ਦੇ ਨਾ ਹੀ ਤਾਂ ਦੋ।
ਮੈਂ ਸੈਂਟਾ ਨੂੰ ਦਊਂਗੀ।
ਦੋ ਕਾਕੇ ਲਿਆਵਾਂਗੇ ਪੁੱਤ, ਕਾਕੇ ਵੀਰ।
ਨਹੀਂ, ਮੈਂ ਤਾਂ ਗੁੱਡੀਆਂ।
ਚੱਲ ਕੋਈ ਨਹੀਂ, ਦੀਦੀਆਂ ਵੀ ਲੈ ਲਾਂਗੇ ਇੱਕ। ਚੱਲ ਇੱਕ ਤਾਂ ਦੀਦੀ ਹੈਗੀ ਹੋਈ ਆਪਣੇ।
ਮੈਂ ਤਾਂ ਵੀਰੇ ਨਹੀਂ ਲੈਣੇ, ਵੀਰਿਆਂ ਨੂੰ ਉੱਥੇ ਪਾ ਦਾਂਗੇ, ਦੀਦੀਆਂ ਨੂੰ ਬਾਹਰ ਲਾਵਾਂਗੇ।
ਚੰਗਾ।
ਦੀਦੀਆਂ ਨੂੰ ਨਹੀਂ, ਮੁੰਡਿਆਂ ਨੂੰ ਨੀਂਦ ਆਉਂਦੀ ਆ, ਦੀਦੀਆਂ ਨੂੰ ਨਹੀਂ ਨੀਂਦ ਆਉਂਦੀ, ਉਹ ਬਾਹਰ ਚਲੇ ਜਾਂਦੇ ਆ।
ਅੱਛਾ, ਕੁੜੀਆਂ ਨੂੰ ਨੀਂਦ ਨਹੀਂ ਆਉਂਦੀ ਹੈ?
ਮੁੰਡਿਆਂ ਨੂੰ ਨੀਂਦ ਆਉਂਦੀ ਆ, ਬॉयਜ਼ ਨੂੰ।
ਬੁਆਏ ਨੂੰ ਨੀਂਦ ਆਉਂਦੀ ਹੈ, ਠੀਕ ਆ। ਤੇ ਤੂੰ ਇਹਦੇ ਕੋਲੇ ਕਾਹਤੋਂ ਬਹਿੰਦੀ ਆ? ਇਹਦੇ ਕੋਲੇ ਕਾਹਤੋਂ ਬਹਿੰਦੀ ਆ?
ਜਦੋਂ ਮੈਂ ਉੱਧਰ ਚਲੀ ਗਈ, ਰੋਊਗੀ।
ਉਦੋਂ ਭੱਜ ਲੂ?
ਰੋਊਗੀ।
ਰੋਊਗੀ ਤੇ ਉੱਥੇ ਜਾ ਕੇ ਦੇਖ ਤਾਂ, ਦੇਖਾਂਗੇ ਰੋਂਦੀ ਕਿ ਨਹੀਂ। ਉੱਥੇ ਜਾ ਕੇ ਦੇਖ। ਆ ਦੇ ਉਹ ਲੱਗ ਗਈ ਲੈ।
ਰੋਈ ਨਾ।
ਆ ਦੇ ਹੈ ਰੋ ਪਈ ਉਹ, ਸੱਚੀ ਰੋਂਦੀ ਆ, ਸੱਚੀ ਰੋਂਦੀ ਆ ਓਏ। ਬਾਲਾ ਵੀ ਤੈਨੂੰ ਤਾਂ ਬਾਹਲਾ ਪਤਾ ਹੈ ਨਾ। ਲੈ ਮੈਂ ਇੱਧਰ ਚੱਕਣਾ, ਹੁਣ ਕਿਵੇਂ ਰੋਊਗੀ ਇਹ? ਲੈ।
ਦੇ।
ਲੈ ਲੈ, ਉਹ ਤੁਹਾਡੀ ਭੈਣ ਨੂੰ ਲੈ ਵੀ ਤਾਂ ਕੁੱਟਣ ਲੱਗ ਗਈ। ਲੈ ਵੀ ਕਾਕਾ ਤੇਰਾ ਉੱਠ ਖੜਿਆ, ਇਹ ਕਾਕਾ ਤਾਂ ਉੱਠ ਖੜਿਆ।
ਮਾਰਾ ਤੈਨੂੰ ਹਾਂ ਮਾਰਾ।
ਉਹ ਨਾ, ਅੱਛਾ ਕਾਕੇ ਤੋਂ ਇੰਨਾ ਇੰਨਾ ਕਾਹਤੋਂ ਕਰਦੀਆਂ ਕਾਕੇ ਦਾ ਇੰਨਾ? ਉਹ ਜਾਂਦੀ ਆ, ਲੈ ਹੋ ਗਈ।
ਰੋਟੀ ਖਾ ਜਾਂਦੀ ਆ।
ਹੈਂ?
ਇਹਨੂੰ ਰੋਟੀ ਖਾ ਜਾਂਦੀ ਆ।
ਅੱਛਾ ਨੂੰ ਰੋਟੀ।